ਦੱਸ।
ਬੁਲਬੁਲ।
ਆਹੋ, ਆ ਗਿਆ ਹੁਣ ਜਾਣ ਖਾਨ। ਹਾਂਜੀ।
ਉਹ ਮੈਂ ਐਂ ਕਹਿੰਦਾ ਸੀਗਾ, ਕਿੰਨਾ ਕੁ ਰਹਿ ਗਿਆ ਤੇਰਾ ਕੰਮ?
ਹੂੰ। ਬਸ ਆਹ ਮਾੜਾ ਮੋਟਾ ਹੀ ਰਹਿ ਗਿਆ।
ਐਂ ਕਰ, ਹੱਥ ਧੋ ਕੇ ਨਾ ਰੋਟੀ ਪਾਣੀ ਦਾ ਕਰ ਲੈ ਯਾਰ, ਭੁੱਖ ਬਹੁਤ ਲੱਗੀ ਐ।
ਰੋਟੀ ਤਾਂ ਬਣੀ ਹੋਈ ਹੈ।
ਬਣੀ ਪਈ ਐ?
ਹਾਂ, ਮੈਂ ਰੋਟੀ ਪਾ ਦਿੰਦੀ ਹਾਂ, ਤੁਸੀਂ ਖਾ ਲਿਓ।
ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਿਆ ਨਹੀਂਗਾ, ਚੱਲ ਬੇਬੇ ਤਾਂ ਪਹਿਲਾਂ ਬਣਾ ਦਿੰਦੀ ਸੀਗੀ, ਜਿਹੜੀਆਂ ਰੋਟੀਆਂ ਮੇਰੀਆਂ ਬਣੀਆਂ ਨੇ ਉਹ ਤਾਂ ਪੈਕ ਕਰ ਦੇ।
ਹੂੰ ਹੂੰ
ਹੂੰ, ਤੇ ਹੋਰ ਬਣਾ ਦੇ, ਮੈਂ ਆ ਕੇ ਖਾਣਾ। ਚੰਗਾ?
ਪੈਕ ਕਰ ਦੇ? ਕਿਉਂ?
ਚਾਰ ਰੋਟੀਆਂ ਨਾ ਅੱਗੇ ਤੋਂ ਵੱਧ ਲਾਇਆ ਕਰ। ਆਪਣੇ ਪਿੰਡ ਨਾ ਇੱਕ ਬੇਬੇ ਆ, ਉਹਦੇ ਜਵਾਕ ਬਾਹਰ ਗਏ ਵੇ ਆ, ਉਹਨੂੰ ਮੈਂ ਰੋਟੀ ਫੜਾ ਕੇ ਆਉਣੀ ਹੁੰਦੀ ਆ। ਨਾਲੇ ਇੱਕ ਚਾਹ ਵਾਲੀ ਬੋਤਲ ਜਿਹੜੀ ਲਿਆਂਦੀ ਪਈ ਆ, ਠੀਕ ਆ, ਉਹਦੇ 'ਚ ਚਾਹ ਪਾ ਕੇ ਰੱਖ ਦਿਆ ਕਰ।
ਮੈਨੂੰ ਤਾਂ ਨਹੀਂ ਸਮਝ ਆਉਂਦੀ ਤੁਸੀਂ ਕਿਉਂ ਦਇਆਵਾਨ ਬਣੇ ਹੋ। ਪਤਾ ਨਹੀਂ ਕਿਹੋ ਜਿਹੀ ਜਨਾਨੀ ਹੋਊਗੀ, ਕਿਹੋ ਜਿਹੀ ਨਾ। ਉਹੀ ਰੋਟੀ ਤੁਸੀਂ ਦੇਈ ਜਾਂਦੇ ਹੋ ਤੁਸੀਂ।
ਮਾਵਾਂ ਵਰਗੀ ਆ ਉਹ, ਹੈ ਉਹ ਕਿਹੋ ਜੀ ਹੋਊਗੀ ਕਿਹੋ ਜੀ ਨਾ, ਉਹਦਾ ਕੀ ਪਤਾ ਮੈਨੂੰ, ਪਰ ਗੱਲ ਤਾਂ ਗੱਲ ਦੀ ਹੈ ਨਾ ਕਿ ਉਹ ਬਿਰਧ ਹੈ, ਉਹਦੇ ਜਵਾਕ ਬਾਹਰ ਗਏ ਵੇ ਨੇ, ਠੀਕ ਹੈ, ਤਾਂ ਕਰਕੇ ਉਹਨੂੰ ਰੋਟੀ ਪਾਣੀ ਹੁਣ ਫੜਾਉਣ ਵਾਲਾ ਕੋਈ ਹੈ ਨਹੀਂਗਾ। ਮੈਨੂੰ ਮੇਰੇ ਕੋਲ ਵਿਚਾਰੀ ਰੋਣ ਲੱਗ ਗਈ, ਪੈਨਸ਼ਨ ਉਹਦੀ ਨਿਕਲਦੀ ਨਹੀਂ ਗਈ ਚਾਹੀਦੀ। ਮੈਂ ਤਾਂ ਖਰਚਾ ਪਾਣੀ ਉਹਨੂੰ ਦੇਣ ਲੱਗ ਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੈ ਆਪਦੀ ਮਾਂ ਵਰਗੀ ਹੈ।
ਚਲੋ ਵਧੀਆ ਹੈ, ਤੁਹਾਡੇ ਪੈਸੇ ਕਿਸੇ ਪਾਸੇ ਤਾਂ ਲੱਗਣਗੇ, ਭਲਾ ਕੰਮ ਹੀ ਕਰ ਰਹੇ ਹੋ ਤੁਸੀਂ।
ਹੂੰ ਪੈਸੇ ਨੂੰ ਦੱਸ ਕੀ, ਪੰਦਰਾਂ ਸੌ ਰੁਪਏ ਦਾ ਸਾਰਾ ਸਮਾਨ ਆਂਦਾ ਦਵਾਈ ਬੂਟੀ ਦਾ, ਪੰਦਰਾਂ ਸੌ ਨਾਲ ਦੱਸ ਕੀ ਇੱਥੇ ਘਾਟਾ ਪੈਣ ਲੱਗਿਆ ਕੋਈ?
ਹੂੰ, ਜਦੋਂ ਮੈਂ ਪੈਸੇ ਮੰਗ ਲੈਂਦੀ ਹਾਂ ਉਦੋਂ ਤਾਂ ਤੁਸੀਂ ਫੜਾਉਂਦੇ ਨਹੀਂ ਹੈਗੇ ਮੈਨੂੰ ਪੈਸੇ। ਮਨਿੰਦਰ ਹੀ ਐ ਇਸ ਘਰ ਦੀ ਮਾਲਕਣ, ਮੈਂ ਤਾਂ ਕੀ ਆ।
ਤੈਨੂੰ ਨਾ ਜਿਹੜੀ ਗੱਲ ਕਹੀ ਆ ਓਨੀ ਗੱਲ ਕਰ, ਹੈ ਰੋਟੀ ਬਣਾ ਦੇ ਮੇਰੀ ਅੱਡ ਤੋਂ, ਜਿਹੜੀ ਦੂਜੀ ਪਈ ਆ ਉਹ ਮੈਂ ਘਰਾਂ ਲੈ ਕੇ ਜਾਣਾ। ਚੰਗਾ?
ਚੰਗਾ।
ਅੱਗੇ ਤੋਂ ਨਾਲੇ ਹੱਥ ਨੇ ਤੇ ਤੜਕੇ ਦੋਵੇਂ ਟਾਈਮ ਰੋਟੀ ਚਾਰ ਪੰਜ ਰੋਟੀਆਂ ਵੱਧ ਲਾਇਆ ਕਰ।
ਚੰਗਾ।
ਹਾਂ।
ਪ੍ਰੀਤ ਪ੍ਰੀਤ ਕਿੱਥੇ ਗਈ ਹੈ ਨਾਲੇ? ਉਹ ਨਹੀਂ ਆਉਂਦੀ ਹੈਗੀ?
ਕੀ ਪਤਾ ਹੁਣ ਮਨਿੰਦਰ ਨੂੰ ਪੁੱਛ, ਮਨਿੰਦਰ ਨੂੰ ਦੱਸ ਕੇ ਜਾਂਦੀ ਆ ਉਹ, ਮੈਨੂੰ ਕਿਹੜਾ ਦੱਸਦੀ ਆ। ਮੈਂ ਤਾਂ ਬਾਹਰ ਦੇ ਕੰਮ ਕਰਦਾ ਰਹਿ ਜਾਂਦਾ, ਮੈਨੂੰ ਤਾਂ ਪਤਾ ਨਹੀਂ ਘਰ 'ਚ ਕਿਹੜਾ ਆਉਂਦਾ ਕਿਹੜਾ ਜਾਂਦਾ।
ਤੁਸੀਂ ਐਂ ਦੇਖੋ ਜੀ, ਕੱਲੇ ਸਾਰੇ ਘਰ ਦੇ ਕੰਮ ਮੈਂ ਕਰਦੀ ਆ, ਨਾ ਮਨਿੰਦਰ ਹੱਥ ਵਟਾਉਂਦੀ ਹੈ ਨਾ ਪ੍ਰੀਤ ਆਉਂਦੀ ਹੈ।
ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ, ਠੀਕ ਹੈ, ਨਹੀਂ ਤਾਂ ਫਿਰ ਮੈਂ ਮਨਿੰਦਰ ਨੂੰ ਕਹਿਣਾ ਕਿ ਪ੍ਰੀਤ ਦੀ ਛੁੱਟੀ ਕਰ ਦੋ ਬਸ, ਹਟਾਓ ਕੰਮ ਤੋਂ, ਕੀ ਕਰਾਉਣਾ, ਤੈਨੂੰ ਦੇ ਦਿਆ ਕਰਾਂਗੇ ਉਹ ਚਾਰ ਪੈਸੇ, ਸੂਟ ਸਵਾ ਲਿਆ ਕਰੀ। ਹੈ
ਆਹੋ, ਨੌਕਰਾਣੀ ਐ ਮੈਂ ਇਸ ਘਰ ਦੀ।
ਉਹ ਨਹੀਂ, ਉਹ ਗੱਲ ਕਰਦਾਂਗਾ, ਉਹੀ ਤਾਂ ਤੂੰ ਹੁਣ ਪੈਸੇ ਪੈਸੇ ਕਰੀ ਜਾਂਦੀ ਆ, ਜਦੋਂ ਮੈਂ ਮੰਗ ਲੈਣੀ ਆ ਤੈਨੂੰ ਊਂ ਦੇ ਦਿਆ ਕਰ।
ਚੰਗਾ ਜੀ, ਮੈਂ ਬਹਿਸ ਨਹੀਂ ਸਕਦੀ ਤੁਹਾਡੇ ਨਾਲ, ਠੀਕ ਹੈ?
ਹਾਂ
ਸਾਰੇ ਟੱਬਰ ਨਾਲ ਮੱਥਾ ਲਾ ਲਾ ਕੇ ਨਾ ਮੇਰਾ ਦਿਮਾਗ ਖਰਾਬ ਹੋਣ ਲੱਗ ਗਿਆ।
ਚੱਲ ਚੰਗਾ, ਦਿਮਾਗ ਨਾ ਖਰਾਬ ਕਰ, ਰੋਟੀ ਬਣਾ ਦੇ।
ਰੋਟੀ ਬਣਾ ਦੋ, ਲਾ ਕੇ ਦੇ ਦੋ ਉਹਨਾਂ ਨੂੰ ਫੁਲਕੇ। ਚਲ ਇਹ ਤਾਂ ਹੁਣ ਜਾ ਰਹੇ ਆ ਪਾਲੀ ਨੂੰ ਰੋਟੀ ਫੜਾਉਣ। ਐਂ ਕਰਦੀ ਆ, ਰਾਜਪਾਲ ਨੂੰ ਫੋਨ ਕਰਦੀ ਆ ਮੈਂ। ਫੋਨ ਕਿੱਥੇ? ਮੈਂ ਆ ਪਿਆ। ਇਹਨੂੰ ਫੋਨ ਲਾ ਕੇ ਕਹਿੰਦੀ ਆ ਵੀ ਅੱਜ ਤਾਂ ਇਹਦਾ ਕੰਮ ਖਤਮ ਕਰ ਹੀ ਦੇ।
ਹੈਲੋ।
ਹਾਂਜੀ।
ਕਿੱਥੇ ਆ ਰਾਜਪਾਲ?
ਮੈਂ ਤਾਂ ਬਾਹਰ ਸੀਗਾ, ਕਿਵੇਂ ਆ?
ਮੈਂ ਤਾਂ ਠੀਕ ਆ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂ।
ਅਹ, ਆਕਾਸ਼ ਨਾ ਉਧਰ ਪਾਲੀ ਨੂੰ ਰੋਟੀ ਫੜਾਉਣ ਚੱਲਾ ਹੈ, ਤੇ ਤੂੰ ਪਾਲੀ ਨੂੰ ਫੋਨ ਕਰਕੇ ਸਿਰਫ ਇੰਨੀ ਗੱਲ ਕਹਿ ਦੇ ਵੀ ਅੱਜ ਨਾ ਇਹਦਾ ਕੰਮ ਤਮਾਮ ਕਰ ਹੀ ਦੇਣਾ, ਠੀਕ ਹੈ?
ਹੂੰ। ਅੱਛਾ, ਆਪਣਾ ਰੋਟੀ ਲੈ ਕੇ ਜਾਂਦਾ ਉਹਦੇ ਕੋਲ?
ਹਾਂ, ਰੋਟੀ ਲੈ ਕੇ ਜਾ ਰਿਹਾ ਤੇ ਉਹਨੂੰ ਫਟਾਫਟ ਫੋਨ ਕਰ ਦੇ ਵੀ ਅੱਜ ਨਾ ਇਹਨੂੰ ਮਾਰ ਹੀ ਦੇ, ਜਿਵੇਂ ਮਰਜ਼ੀ ਕਰਕੇ ਪੈਸੇ ਦੇ ਪਹੁੰਚਦੇ ਕਰ ਦੀ।
ਪੈਸਿਆਂ ਦਾ ਹੀ ਹੱਲ ਕਰਦਾ ਫਿਰਦਾ ਗਾ ਮੈਂ।
ਹੈਂ?
ਚੱਲ ਮੈਂ ਕਰਦਾ, ਪੈਸਿਆਂ ਦਾ ਹੱਲ ਹੀ ਕਰਦਾ ਫਿਰਦਾ ਸੀਗਾ। ਚੱਲ ਮੈਂ ਕਰਦਾਗਾ ਇਹਨੂੰ ਫੋਨ ਕਰਕੇ ਕਹਿਣਾਗਾ ਵੀ ਅੱਜ ਮੌਕਾ ਹੈਗਾ, ਜੇ ਅੱਜ ਨਾ ਲੰਘ ਗਿਆ ਮੌਕਾ ਫੇਰ ਨੀ ਹਿਸਾਬ ਚ ਹੋਣੀ ਗੱਲ।
ਗੱਲ ਤਾਂ ਉਹੀ ਹੈ, ਕੱਲ ਨੂੰ ਇਹਦੇ ਤੇ ਸ਼ੱਕ ਹੋ ਜੇ ਫੇਰ ਆਪਾਂ ਕੀ ਕਰਾਂਗੇ? ਫੇਰ ਤਾਂ ਇਹ ਮੌਕਾ ਵੀ ਜੇ ਆਪਣੇ ਹੱਥੋਂ ਲੰਘ ਗਿਆ ਨਾ, ਫੇਰ ਨਹੀਂ ਆਪਾਂ ਕੁਝ ਕਰ ਸਕਦੇ।
ਫੇਰ ਤਾਂ ਉਹੀ ਸਿਸਟਮ ਹੋ ਜਾਊਗਾ ਕਾਲੀ ਦੁਨੀਆ ਦੀ ਪ੍ਰਧਾਨ ਵਾਲੀ ਦਾ।
ਹਾਂ, ਚੱਲ ਤੂੰ ਅਹ, ਛੇਤੀ ਨਾ ਕਿਰਾ ਉਹਨੂੰ ਫੋਨ ਲਾ ਦੇ, ਮੈਂ ਨਾ ਰੋਟੀ ਬਣਾ ਕੇ ਆਕਾਸ਼ ਨੂੰ ਭੇਜਦੀ ਆ।
ਚੱਲ ਮੈਂ ਉਹਨੂੰ ਮੈਂ ਫੋਨ ਤਾਂ ਲਾ ਦੇਣਾ, ਗੱਲ ਤਾਂ ਸੁਣ ਲੈ ਮੇਰੀ, ਪੈਸਿਆਂ ਦਾ ਐਡਜਸਟਮੈਂਟ ਜੇ ਹੁਣ ਮੰਨ ਕੇ ਚੱਲ ਆਨਲਾਈਨ ਯਾਰ ਕਰਨੇ ਪੈਣਗੇ ਮੈਨੂੰ, ਹੁਣ ਇਹ ਸਤਾਈ ਨਹੀਂ ਜਾਣਾ ਮੈਥੋਂ ਆਂਟੀ ਕੋਲੇ।
ਹਾਂ, ਆਨਲਾਈਨ ਕਰਨੇ ਪੈਣੇ ਨੇ। ਤੂੰ ਮੇਰੀ ਗੱਲ ਸੁਣ, ਤੂੰ ਪੈਸੇ ਕਢਵਾ ਕੇ ਕਿਸੇ ਦੇ ਹੱਥੋਂ ਭੇਜ ਦੇ ਨਾ ਯਾਰ ਆਨਲਾਈਨ।
ਹੋਰ
ਤੈਨੂੰ ਪਤਾ ਆ ਵੀ ਪੈਸਿਆਂ ਦਾ ਹੱਲ ਬਹੁਤ ਔਖਾ ਹੁੰਦਾ, ਜੇ ਆਪਾਂ ਕੱਲ ਨੂੰ ਫਸ ਗਏ ਨਾ ਆਪਣਾ ਕੁਛ ਕੁਛ ਨਹੀਂ ਜਾਣਾ ਹੈਗਾ।
ਓਏ ਅੱਜ ਕੱਲ ਯਾਰ ਪੈਸਾ ਕਿਹਦੇ ਕੋਲੇ ਆ, ਜੇ ਪੈਸੇ ਕਢਾ ਕੇ ਕਿਸੇ ਹੱਥ ਭੇਜ ਤਾਂ ਬੰਦਾ ਅੱਧੇ ਹੀ ਪੱਲੇ ਪਾਊਗਾ ਯਾਰ, ਉਹ ਚ ਵੀ ਬੈਨੀਫਿਟ ਨਹੀਂ ਹੈਗਾ ਨਾ।
ਚੱਲ ਤੂੰ ਕੇਰਾ ਉਹਨੂੰ ਫੋਨ ਕਰਕੇ ਕਹਿ ਤਾਂ ਦੇ, ਬਾਕੀ ਉਹਦੇ ਨਾਲ ਗੱਲਬਾਤ ਤੂੰ ਆਪੇ ਕਰੀ ਵੀ ਪੈਸੇ ਦਾ ਹੀਲਾ ਹੋ ਗਿਆ ਨਾ ਹੁਣ ਤੇਰੇ ਕੋਲੋਂ।
ਹਾਂ, ਪੈਸਿਆਂ ਦਾ ਹੋ ਗਿਆ ਹੱਲ, ਉੱਥੇ ਹੀ ਬੈਠਾ ਪੈਸਿਆਂ ਵਾਲੇ ਬੰਦੇ ਕੋਲ ਹੀ।
ਚੱਲ ਚੱਲ ਠੀਕ ਹੈ, ਚੱਲ ਮੈਂ ਫੋਨ ਹਾਂ ਹਾਂ ਚੱਲ ਮੈਂ ਫੋਨ ਰੱਖਦੀ ਹਾਂ।
ਚੱਲ ਮੈਂ ਪਾਲੀ ਨੂੰ ਫੋਨ ਕਰਦਾ ਚੱਲ। Okay okay okay.
ਚੱਲ ਇਹਨੂੰ ਵੀ ਫੋਨ ਕਰਤਾ, ਹੁਣ ਫਟਾਫਟ ਰੋਟੀ ਬਣਾ ਕੇ ਨਾ ਆਕਾਸ਼ ਨੂੰ ਭੇਜਾਂ ਉੱਧਰ।
ਹੈਲੋ,
ਹਾਂ ਭੂਆ।
ਮਰਨਿਆ ਕਿੱਥੇ ਸੁੱਤਾ ਪਿਆ ਖਾ ਕੇ ਗੋਲੀਆਂ?
ਯਾਰ ਮੇਰੀ ਗੱਲ ਸੁਣ, ਤੂੰ ਮੈਨੂੰ ਸੌਣ ਦਿੰਦੀ ਨੀ, ਆਪ ਤਾਂ ਤੇਰੀ ਨਾਨ ਤੈਨੂੰ ਨਹੀਂ ਆਉਂਦੀ ਨੀਂਦ।
ਬੇ ਮੈਨੂੰ ਨੀਂਦ ਆਉਂਦੀ ਨਹੀਂ, ਮੇਰੀ ਤਾਂ ਨੀਂਦ ਉੱਡੀ ਪਈ ਐ। ਹਾਂ, ਉਹ ਵੀ ਤੇਰੇ ਕਰਕੇ।
ਮੇਰੇ ਕਰਕੇ ਕੀ? ਮੇਰੇ ਕਰਕੇ ਸਾਰਾ ਦਿਨ ਮੈਨੂੰ ਗਾਲਾਂ ਦਿੰਦੀ ਰਹਿੰਦੀ ਆ, ਹੋਰ ਕੀ ਹੋ ਗਿਆ?
ਤੈਨੂੰ ਗਾਲਾਂ ਦੇਵਾਂ ਨਾ, ਕੋਈ ਕੰਮ ਸਿਰੇ ਵੀ ਲਾ ਦਿਆ ਕਰ, ਉਹੀ ਪਾਣੀ 'ਚ ਮਧਾਣੀ ਪਾ ਕੇ ਰੱਖ ਦਿੰਨਾ ਹੈਗਾ। ਉਹ ਤੇਰਾ ਪਤੰਦਰ ਫੇਰ ਪਤਾ ਨਹੀਂ ਉੱਥੋਂ ਕਿਵੇਂ ਛੁੱਟ ਗਿਆ ਗੁੰਡਿਆਂ ਤੋਂ ਤੇਰਿਆਂ ਤੋਂ।
ਕੌਣ ਛੁੱਟ ਗਿਆ? ਐਂ ਕਰਦਾ ਜਿਵੇਂ ਪਤਾ ਹੀ ਨਹੀਂ ਹੁੰਦਾ। ਅਮਰਿੰਦਰ ਦਾ ਪਿਓ ਹੱਥ
ਤੂੰ ਇੱਥੇ ਕੀ ਮੂੰਗੀ ਦਲਦੀ ਆ ਘਰੇ, ਉੱਥੇ ਜਾ ਕੇ ਨਹੀਂ ਪਈ।
ਬੇੜੀ ਬੈਠੀ ਆੜਿਆ, ਮੇਰੀ ਗੱਲ ਸੁਣ ਲੈ, ਮੈਂ।
ਹੱਸ ਜੂੰਗੀ। ਮੈਨੂੰ ਤਾਂ ਅੱਜ ਮਨਿੰਦਰ ਹੱਸ ਹੱਸ ਦੱਸਦੀ ਸੀ, ਕਹਿੰਦੀ ਕਿ ਮੇਰਾ ਪਿਓ ਦਾ ਪਤਾ ਲੱਗ ਗਿਆ ਸਾਨੂੰ ਕਿੱਥੇ ਐ, ਬਸ ਦੋ ਦਿਨਾਂ ਨੂੰ ਕਹਿੰਦੀ ਤੇਰੇ ਕੋਲ ਆਊ ਇੱਥੇ ਬੰਦੇ ਲੈ ਕੇ। ਲੈ ਦੱਸ।
ਚੱਲ ਕੋਈ ਨਾ, ਆਜੂ ਬੰਦੇ, ਕੋਈ ਨਾ।
ਆਜੂ ਨੀ ਮਰਨਾ, ਤੂੰ ਐ ਤਾਂ ਦੇਖ ਲੈ ਵੀ ਮੇਰੀ ਤਾਂ ਪਹਿਲਾਂ ਹੀ ਜਾਨ ਔਖੀ ਐ, ਤੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਫਿਰ ਮੈਂ ਕੀ ਕਰਾਂ, ਪੈਸੇ ਰਹਿੰਦੇ ਨੇ ਤੁਹਾਡੇ ਕਨੀ ਪੈਂਹਠ ਹਜ਼ਾਰ ਰੁਪਈਆ, ਉਹ ਦੇ ਦੋ ਪਹਿਲਾਂ।
ਹਾਂ ਹਾਂ, ਰਹਿੰਦੇ ਨੇ ਪੈਸੇ ਨਾਲੇ ਹੋਰ ਪੈਸੇ ਤਾਂ ਕੰਜਰਾ ਮੈਂ ਪੂਰੇ ਕਰਦੀ।
ਹਾਂ,
ਹੁਣ ਉਹ ਜਿਹੜਾ ਉਹ ਤਾਂ ਕਹਿੰਦਾ ਸੀ ਇਹ ਬੰਦੇ ਸਾਰਾ ਕੰਮ ਸਿਰੇ ਲਾਉਣਗੇ, ਹੁਣ ਉਹਨਾਂ ਨੇ ਕੰਜਰਾਂ ਨੇ ਕਿਉਂ ਛੱਡਤਾ ਉਹਨੂੰ?
ਤੂੰ ਅਗਲੇ ਨੂੰ ਪੂਰੇ ਪੈਸੇ ਦਿੱਤੇ, ਪੈਂਹਠ ਹਜ਼ਾਰ ਰੁਪਈਆ ਰਹਿੰਦਾ, ਪੈਸੇ ਦੇਣ ਬਾਰੇ ਤਾਂ ਸਾਡਾ।
ਹਾਂ ਹਾਂ, ਪੈਸੇ ਨਹੀਂ ਦਿੱਤੇ ਨਾਲੇ ਹੋਰ, ਤੇ ਜਿਹੜੇ ਪੈਸੇ ਦਿੱਤੇ ਆ ਉਹ ਹਾਂ ਮੁੜ ਕੇ ਅਗਲੇ ਨਾਲ ਦਾ ਹੋ ਕੇ ਖੜ ਜਿਆ ਕਰ।
ਆਹੋ, ਦਿੱਤੇ ਨੇ ਪੈਸੇ ਨਾਲ ਦੇਣ ਨੂੰ ਦੇਣ ਨੂੰ ਬੜਾ ਤੁਸੀਂ ਮੈਨੂੰ ਡੇਢ ਲੱਖ ਰੁਪਈਆ ਦੇ ਦੇਣਾ, ਉਹੀ ਮੇਰਾ ਸਾਲਾ ਦਸ ਹਜ਼ਾਰ ਰੁਪਈਆ ਚੜਾਈ ਜਾਂਦਾ।
ਜੈ ਵੱਡਿਆ, ਮੇਰੀ ਗੱਲ ਸੁਣ ਲੈ, ਜੇ ਤੂੰ ਇੱਥੋਂ ਨਾ ਪੈਰ ਪੱਟਦਾ ਨਾ ਤਾਂ ਕੰਮ ਨਹੀਂ ਸੀ ਹੋਣਾ। ਹਾਂ, ਸਾਰੇ ਕੰਡੇ ਤਾਂ ਤੇਰੇ ਬੀਜੇ ਖਾਨੀ ਇੱਧਰ।
ਉਹ ਮੈਨੂੰ ਕੰਮ ਬਹੁਤ ਸਾਰਾ ਦਿਨ ਮੈਂ ਤੇਰੇ ਸਿਰਹਾਣੇ ਨਹੀਂ ਬੈਠ ਸਕਦਾ, ਹੋਰ ਵੀ ਕੰਟਰੈਕਟਰ ਨੇ, ਮੈਂ ਕਿਹੜਾ ਤੁਹਾਡੇ ਦਸ ਹਜ਼ਾਰ ਸਿਰ ਤੇ ਜਿਉਂਦਾ।
ਹਾਂ ਪੈ ਹਾਂ ਹਾਂ, ਇਹੋ ਜਿਹੇ ਕੰਟੈਕਟਾਂ 'ਚ ਤੂੰ ਸਵਾੜ ਆਉਂਦਾ ਹੋਏਗਾ ਜਿਹੀ ਜੀ ਇੱਥੇ ਡਾਕੇ ਗਿਆ ਕੁੱਤਾ ਕਿਸੇ ਥਾਂ ਦਾ।
ਚੱਲ ਸੌ ਜਾਣ ਦੇ ਰਾਤ ਸੌ ਜਾਣ।
ਮੇਰੀ ਗੱਲ ਸੁਣ ਲੈ, ਗੱਲ ਕਰ ਦੇ, ਤੂੰ ਇੱਥੇ ਪਹੁੰਚ ਜਾ, ਮੈਂ ਤੈਨੂੰ ਦੱਸਤੀ ਗੱਲ। ਹਾਂ
ਚੱਲ ਕੋਈ ਨਾ, ਮੈਂ ਬੰਦਿਆਂ ਨੂੰ ਮਾੜਾ ਜਿਹਾ ਫੋਨ ਕਰਕੇ ਪੁੱਛਦਾ ਕੀ ਕਹਿੰਦਾ।
ਹਾਂ, ਕਰ ਲੈ ਉਹਨਾਂ ਨੂੰ ਫੋਨ। ਉਹ ਤਾਂ ਮੈਨੂੰ ਲੱਗਦਾ ਇਹ ਨਹੀਂ ਪਤਾ ਤੇਰੇ ਵਰਗੀ ਗੋਲੀਆਂ ਗੱਪੇ ਖਾਣੇ ਉਹ ਹੋਣਗੇ, ਮਰਨ ਖਾ ਕੇ ਗੋਲੀਆਂ ਉਹ ਛੁੱਟ ਗਿਆ ਹੋਊਗਾ, ਉਹ ਬਹਿ ਗਏ ਹੋਣਗੇ ਉੱਥੇ।
ਤੈਨੂੰ ਸਾਰੇ ਬੰਦੇ ਤੈਨੂੰ ਨਸ਼ੇ ਕਰਨੀ ਲੱਗਦੇ ਨੇ, ਸਾਰਾ ਦਿਨ ਸਾਨੂੰ ਕੋਸਦੀ ਰਹਿਣੀ ਹੈ।
ਆਹੋ ਹਾਂ,
ਹਾਂ ਹਾਂ, ਤੇਰਾ ਤੇ ਤੇਰਾ ਆਪਦਾ ਮੁੰਡਾ ਭੁੱਕੀ ਖਾਂਦਾ, ਉਹਨੂੰ ਰੋਕ ਲੈ।
ਬੇਟੇ ਟਿਕ ਜਾ ਬਹਿ ਕੇ। ਹਾਂ, ਮਾਰੀ ਜਾਂਦਾ ਪਕਾਈ, ਉਹ ਤਾਂ ਉਹੀ ਨਹੀਂ ਕੁਛ ਖਾਂਦਾ ਹੈਗਾ, ਤੇਰੇ ਵਰਗਾ ਨਹੀਂ ਹੈਗਾ ਉਹ।
ਹਾਂ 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 ਖਾਂਦਾ ਆਪ ਜਣੇ ਤਾਂ ਹੀ ਕਹਿੰਦੀ ਹਾਂ, ਤੁਸੀਂ ਕਾਹਨੂੰ ਗਿੱਲੇ ਗੋਹੇ ਦੇ ਪੈਰ ਧਰਦਾ ਹੈ?
ਹਾਂ ਹਾਂ, ਚੱਲ ਮੇਰੇ ਨਾਲ ਬਾਹਲੀ
ਹਾਂ, ਭੁੱਕੀ ਖਾਂਦਾ ਹੈ, ਮੈਂ ਲਿਆ ਕੇ ਦਿੱਤੀ ਐ ਐਤਕੀ ਅੱਧਾ ਕਿੱਲੋ।
ਹਾਂ ਦੇਣੀ ਸੀ ਲਿਆ ਕੇ ਤਾਂ। ਮੇਰੀ ਗੱਲ ਸੁਣ ਲੈ, ਮੇਰੇ ਨਾਲ ਬਾਹਲੀ ਬਹਿਸ ਨਾ ਕਰ।
ਹਾਂ,
ਉਹਨਾਂ ਨੂੰ ਫੋਨ ਕਰ ਲੈ, ਉਹਨਾਂ ਨੂੰ ਕਹਿ ਵੀ ਜਿੱਥੇ ਕਿਤੇ ਭੱਜ ਕੇ ਗਿਆ ਉਹਨੂੰ ਫੜ ਲਓ, ਕੰਜਰ ਬਚਣਾ ਨਹੀਂ ਚਾਹੀਦਾ। ਮੈਂ ਤੈਨੂੰ ਦੱਸਤੀ ਗੱਲ।
ਓਏ ਪੁੱਛ ਨਾ, ਸੌ ਜਾਣ ਦੇ, ਸੌ ਕੇ ਉੱਠ ਕੇ ਫਿਰ ਪੁੱਛ।
ਹਾਂ ਹਾਂ, ਬਸ ਸੁੱਤਾ ਹੀ ਰਹੀ, ਸੁੱਤਾ ਹੀ ਰਹੀ। ਹਾਂ, ਕਿਸੇ ਗੱਲ ਦੀ ਗੌਰ ਕਰ ਲਿਆ ਕਰ।
ਓ ਯਾਰ ਨੀਂਦ ਚੜ ਰਹੀ ਆ, ਭੁੱਲ ਨੂੰ।
ਮੇਰੀ ਗੱਲ ਸੁਣ ਲੈ, ਇੱਥੇ ਪਹਿਲਾਂ ਫੋਨ ਕਰ ਫੇਰ ਸੌਂ ਲਈ, ਪਹਿਲਾਂ ਗੱਲ ਨੂੰ ਸਿਰੇ ਲਾ।
ਆਏ ਓਏ ਆਏ ਓਏ, ਚੱਲ ਚੰਗਾ ਕਰਦਾ।
ਹਾਂ ਹਾਂ, ਮੈਂ ਦਸ ਮਿੰਟਾਂ ਨੂੰ ਫੋਨ ਕਰਕੇ ਪੁੱਛੂ ਤੈਨੂੰ ਇੱਥੇ।
ਮੈਨੂੰ ਨਾ ਤੂੰ ਫੋਨ ਫੋਨ ਕਰੀ, ਮੈਂ ਬਸ ਆਪੇ ਪੁੱਛ ਲੂੰ ਉਹਨਾਂ ਨੂੰ।
ਹਾਂ, ਪੁੱਛ ਲੂ, ਸਵਾਹ ਪੁੱਛ ਲੂ ਇਹ।
ਮੈਂ ਤਾਂ ਨੰਬਰ ਬਦਲੂੰਗਾ, ਕਿੱਥੇ ਦੇਤਾ ਤੈਨੂੰ ਇਹ।
ਹਾਂ, ਬਦਲੂ ਨੰਬਰ। ਚੰਗਾ ਬਹਿ ਜਾਣਾ ਨਾ, ਇਹਨੂੰ ਤਾਂ ਕੋਈ ਫਿਕਰ ਫਾਕਾ ਹੀ ਨਹੀਂ। ਛੇਤੀ ਛੇਤੀ ਨੀਂਦਾਂ ਚੜੀਆਂ ਨੇ ਇਹਨੂੰ ਤਾਂ। ਲੈ ਦੱਸ ਵੀ ਸੁੱਤਾ ਰਹਿ ਇੱਥੇ, ਐ ਨਹੀਂ ਪਤਾ ਵੀ ਮੇਰੀ ਜਾਨ ਔਖੀ ਹੋਈ ਜਾਂਦੀ ਹੈਗੀ। ਹਾਏ ਵੇ ਰੱਬਾ, ਤੂੰ ਹੀ ਬਚਾ ਲਾ ਹੁਣ ਤਾਂ।
ਲੈ ਕੰਮੋ, ਅੱਜ ਤੇਰਾ ਕੰਮ ਹੋ ਜਾਣਾਗਾ। ਜੇ ਊਂ ਤੇਲ ਡੋਲਿਆ ਤਾਂ ਊਂ ਤਾਂ ਸ਼ੱਕ ਹੋ ਜਾਊਗਾ। ਲਿਫਾਫੇ ਤੇ ਪਾ ਕੇ ਫੇਰ ਕੰਮ ਕਰੂੰਗੀ। ਚੱਲ ਫੇਰ ਕੀ ਹੋ ਗਿਆ ਜੇ ਆਈ ਬੈਠੀ ਹੈਗੀ। ਰਾਣੀ ਤਾਂ ਘਰੋਂ ਬਾਹਰ ਆ, ਇਹ ਮੇਰਾ ਕੀ ਕਰ ਦੂ ਜਿਹੜੀ ਆਪਦੇ ਬੰਦੇ ਨੂੰ ਨਹੀਂ ਸੰਭਾਲ ਸਕੀ। ਚੱਲ ਫਿਰ ਘਰ ਦੇ ਕੰਮ ਸ਼ੁਰੂ ਆਪਦਾ। ਲੈ ਵੀ ਕੰਮੋ, ਕੰਮ ਤਾਂ ਹੋ ਗਿਆ। ਦੀਦੀ, ਹਰਪ੍ਰੀਤ ਦੀਦੀ, ਗੱਲ ਸੁਣਿਓ ਮੇਰੀ ਇੱਕ ਮਿੰਟ ਰਸੋਈ 'ਚ।
ਇੱਕ ਤਾਂ ਸੁਣਦੀਆਂ ਨਹੀਂ ਹੈਗੀਆਂ।
ਦੀਦੀ ਆਇਓ।
ਹਾਂ ਕੰਮੋ, ਆ ਗਈ ਚਾਚੀ।
ਖੜ ਜਾ ਪੁੱਤ, ਬਹਿ ਜਾ, ਕੋਈ ਗੱਲ ਨਹੀਂ। ਉਹ ਤਾਂ ਹਰ ਇੱਕ ਟਾਈਮ ਨਾ ਵਾਜਾਂ ਮਾਰਦੀ ਹੀ ਰਹਿੰਦੀ ਹੈ। ਉਹਨੇ ਕਦੇ ਇਹ ਦੇਖਿਆ ਵੀ ਮੈਂ ਆਪ ਤੋਂ ਕੰਮ ਕਰ ਲਾਂ ਉੱਠ ਕੇ?
ਉਹ ਚਾਚੀ ਜੀ, ਉਹਨੂੰ ਕੋਈ ਕੰਮ ਹੋਣਾ ਤਾਂ ਹੀ ਬਾਜ ਮਾਰਦੀ ਹੈ।
ਦੱਸ,
ਚਲ ਮੈਂ ਸੁਣਿਆ ਉਹਦੀ ਗੱਲ।
ਆਹ ਦੇਖ ਲੈ ਕਿਵੇਂ ਬੋਲੀ ਜਾਂਦੀ ਹੈ। ਕੋਈ ਨਾ, ਮੈਂ ਆਪ ਹੀ ਜਾਇਆ ਨਾ, ਤੂੰ ਬਹਿ ਜਾ ਪੁੱਤ,
ਤੁਸੀਂ ਕਿੱਧਰ ਜਾਓਗੇ? ਕੋਈ ਨਾ, ਮੈਂ ਵੀ ਵਗ ਜਾਨੀ ਆ।
ਤੂੰ ਬਹਿ ਜਾ, ਮੈਂ ਦੇਖਦੀ ਹਾਂ ਕੀ ਕਹਿੰਦੀ ਹੈ।
ਚੰਗਾ, ਤੁਸੀਂ ਜਾਇਓ। ਚਾਚੀ ਦੀ ਤਾਂ ਗੱਲ ਸਹੀ ਹੈ, ਇਹਨਾਂ ਕੋਈ ਤਾਂ ਕੰਮ ਕਰਦੀ ਨਹੀਂ, ਬਾਜਾਂ ਹੀ ਮਾਰਦੀ ਰਹਿੰਦੀ ਹੈ, ਪਤਾ ਨਹੀਂ ਕਿੱਥੇ ਧਿਆਨ ਰਹਿੰਦਾ ਇਹਦਾ।
ਹਾਏ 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 ਹਾਏ
ਚਾਚੀ, ਕੀ ਹੋ ਗਿਆ? ਕੰਮੋ, ਖੜੇ ਹੋ ਤੂੰ।
ਹਾਏ
ਹਾਏ ਆਂਟੀ, ਆਂਟੀ ਕੀ ਹੋ ਗਿਆ? ਖੜੇ ਹੋਵੋ।
ਹਾਏ,
ਹਾਏ ਰੱਬਾ, ਕਿਵੇਂ ਡਿੱਗ ਪਏ?
ਲੱਗੀ ਤਾਂ ਨੀ ਚਾਚੀ ਕੁਝ ਜ਼ਿਆਦਾ?
ਹਾਏ
ਨਹੀਂ ਪੁੱਤ,
ਪੈਰ ਤਾਂ ਨਹੀਂ ਮੁੜਿਆ?
ਆ ਪਾਣ ਲਫਾਫਾ।
ਠੀਕ ਆ, ਥੋੜਾ ਜਿਹਾ ਉਹ ਹੋ ਗਿਆ।
ਹਾਂ, ਕੀ ਆ?
ਨੀ ਤੂੰ ਸਾਨੂੰ ਹੀ ਪੁੱਛੀ ਜਾਨੀ ਆ, ਲਫਾਫਾ ਤੂੰ ਦੇਖਣਾ ਸੀਗਾ ਹੈ? ਇਹ ਆਏ ਵਿਚਾਲੇ।
ਚਾਚੀ, ਲਿਫਾਫੇ ਤੇ ਤੇਲ ਹੈ, ਚੀਕਣਾ ਹੋਇਆ ਪਿਆ ਸਾਰਾ।
ਹਾਂ ਪੁੱਤ, ਦੇਖਾ ਪੁੱਤ। ਨਹੀਂ ਹਾਂ ਕੁੜੀਏ, ਆਹ ਕੀ ਕੀਤਾ ਤੂੰ? ਮੈਨੂੰ ਚੰਗੀ ਤਰ੍ਹਾਂ ਪਤਾ ਇਹ ਤੇਰੀ ਵੀ ਕਾਰਸਤਾਨੀ ਹੈ ਕੋਈ।
ਨਹੀਂ ਨਹੀਂ ਆਂਟੀ ਜੀ, ਤੁਸੀਂ ਗਲਤ ਸਮਝ ਰਹੇ ਹੋ, ਮੈਨੂੰ ਤਾਂ ਪਤਾ ਹੀ ਨਹੀਂਗਾ। ਮੈਂ ਤਾਂ ਦੀਦੀ ਨੂੰ ਨਾ ਰਸੋਈ 'ਚ ਬਾਜ ਮਾਰੀ ਸੀਗੀ।
ਕਿਉਂ ਮਾਰੀ ਸੀ ਤੂੰ ਬਾਜ ਦੀਦੀ ਨੂੰ? ਹੈ ਤੂੰ ਕੱਲੀ ਕੰਮ ਕਰ ਨਹੀਂ ਸਕਦੀ?
ਨਹੀਂ ਜੀ, ਇਕੱਲੀ ਕੰਮ ਤਾਂ ਕਰ ਸਕਦੀ ਆ। ਉਹ ਨਾ ਸਿਲੰਡਰ ਮੁੱਕ ਗਿਆ ਸੀ, ਮੈਂ ਤਾਂ ਉਹ ਦੱਸਣਾ ਸੀ ਤੁਹਾਨੂੰ।
ਤੇ ਫਿਰ ਤੂੰ ਕੋਲ ਵੀ ਆ ਸਕਦੀ ਸੀ, ਐ ਬਾਜਾਂ ਮਾਰਨ ਦੀ ਕੀ ਲੋੜ ਸੀ?
ਉਹ ਦੀਦੀ, ਮੈਂ ਕਿਹਾ ਚਲੋ ਰਿਸ਼ਤੇਦਾਰ ਆਏ ਹੋਏ ਨੇਗੇ, ਵੀ ਕੋਲੇ ਕਾਹਨੂੰ ਦੱਸਣਾ, ਤੁਸੀਂ ਪਾਸੇ ਤੇ ਬੁਲਾ ਕੇ ਤੁਹਾਨੂੰ ਮੈਂ ਕਹਿ ਦਾਂ।
ਉਹ ਆਪਦੇ ਆ, ਕੋਈ ਬਗਾਨੇ ਨਹੀਂ ਹੈਗੇ।
ਨਾਲੇ ਗੱਲ ਸੁਣ ਲੈ, ਇਹਨੂੰ ਬਹੁਤੀਆਂ ਆਵਾਜ਼ਾਂ ਜੀਆਂ ਨਾ ਮਾਰਿਆ ਕਰ। ਕੰਮ ਤੇ ਇਹਨਾਂ ਨੇ ਤੈਨੂੰ ਰੱਖਿਆ, ਨਾ ਕਿ ਤੂੰ ਇਹਨਾਂ ਨੂੰ ਰੱਖਿਆ।
ਮ- ਮੈਨੂੰ ਨਹੀਂ ਪਤਾ ਸੀਗਾ ਜੀ ਇਹ ਕਿਵੇਂ ਲਿਫਾਫਾ ਆ ਗਿਆ, ਮੈਂ ਤਾਂ ਜੇ ਸਫਾਈ ਵੀ ਨਹੀਂ ਕੀਤੀ ਹੈਗੀ।
ਨਾ ਮੇਰੀ ਗੱਲ ਸੁਣੀ, ਜੇ ਤੇ ਪੈਰ ਮੇਰਾ ਤਿਲਕ ਜਾਂਦਾ, ਮੇਰੇ ਜਵਾਕ ਨੂੰ ਕੁਝ ਹੋ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ?
ਹਾਂ ਇਹ ਦੱਸ ਨਾ, ਜੇ ਮੇਰੀ ਥਾਂ ਤੇ ਹਰਪ੍ਰੀਤ ਬਾਹਰ ਆਉਂਦੀ ਤੇ ਇਹ ਡਿੱਗ ਜਾਂਦੀ, ਇਹਨੂੰ ਕੁਝ ਹੋ ਜਾਂਦਾ ਜਾਂ ਬੱਚੇ ਨੂੰ ਕੁਝ ਹੋ ਜਾਂਦਾ ਫੇਰ?
ਤੁਸੀਂ ਏਦਾਂ ਕਿਉਂ ਬੋਲਦੇ ਹੋ ਆਂਟੀ ਜੀ? ਮੈਨੂੰ ਵੀ ਨਹੀਂ ਪਤਾ ਇਹ ਤੇਲ ਤੇ ਲਿਫਾਫਾ ਇੱਥੇ ਕਿਵੇਂ ਆਇਆ।
ਨਾ ਫਿਰ ਹੋਰ ਕਿਹਨੂੰ ਪਤਾ ਹੈ? ਕੰਮ ਤੂੰ ਕਰਦੀ ਐ, ਸਫਾਈ ਤੂੰ ਕਰਨੀ ਐ, ਤੂੰ ਨਾ ਦੇਖੇਂਗੀ ਹੋਰ ਕੌਣ ਦੇਖੂਗਾ?
ਮੈਨੂੰ ਐ ਲੱਗਦਾ ਪੁੱਤ, ਇਹ ਕਾਲੇ ਨੇ ਨਾ ਇੱਥੇ ਰੱਖਤਾ ਹੋਵੇ, ਹਨਾ?
ਨਹੀਂ ਹੋ ਸਕਦਾ ਫਿਰ ਚਾਚੀ।
ਜਾਂ ਫਿਰ ਤੂੰ ਰੱਖਤਾ ਹੋਣਾ ਜਾਂ ਫਿਰ ਮੈਂ।
ਹਾਂ,
ਇਹਨੂੰ ਤਾਂ ਕੁਝ ਪਤਾ ਹੀ ਨਹੀਂ। ਮੈਂ ਤਾਂ ਇਹ ਕਹਿੰਨੀ ਆ ਪੁੱਤ ਤੈਨੂੰ, ਅੱਜ ਤੋਂ ਹੀ ਇਹ ਅਹੀਆਂ ਜਿਹੀਆਂ ਹਰਕਤਾਂ ਕਰਦੀ ਆ, ਇਹਨੂੰ ਘਰੋਂ ਬਾਹਰ ਕੱਢ ਦੇ।
ਨਹੀਂ ਨਹੀਂ ਜੀ, ਸੱਚੀ ਨਹੀਂ ਮੈਨੂੰ ਪਤਾ ਹੈਗਾ ਗਾ।
ਮੇਰੀ ਗੱਲ ਸੁਣ ਕੰਮ ਕੰਮ ਕਰਨਾ ਢੰਗ ਨਾਲ ਕਰ ਲੈ, ਨਹੀਂ ਉਹ ਪਿਆ ਗੇਟ ਤੇ ਤੁਰਦੀ ਬਣ ਇੱਥੋਂ।
ਹਾਂ, ਨਹੀਂ ਨਹੀਂ ਦੀਦੀ ਜੀ, ਪਲੀਜ਼ ਏਦਾਂ ਨਾ ਕਰੋ। ਮੈਨੂੰ ਕੀ ਪਤਾ ਇਹ ਹਵਾ ਨਾ ਆ ਗਿਆ ਹੋਵੇ। ਤੁਹਾਨੂੰ ਗੋਭੀ ਦੀ ਸਬਜ਼ੀ ਪਸੰਦ ਸੀਗੀ ਨਾ, ਮੈਂ ਤਾਂ ਗੋਭੀ ਕੱਟੀ ਜਾਂਦੀ ਸੀਗੀ, ਉਹ ਦੁੱਧ ਨੂੰ ਉਬਾਲਾ ਦਵਾਉਂਦੇ ਦਵਾਉਂਦੇ ਗੈਸ ਖਤਮ ਹੋ ਗਿਆ, ਮੈਂ ਤਾਂ ਤਾਂ ਤੁਹਾਨੂੰ ਆਵਾਜ਼ ਮਾਰੀ ਸੀ।
ਇਹ ਤਾਂ ਹਵਾ ਨਾਲ ਆ ਗਿਆ ਤੇ ਤੇਲ ਉੱਡ ਕੇ ਆ ਗਿਆ ਇਹਦੇ ਉੱਤੇ।
ਮੈਨੂੰ ਨਹੀਂ ਪਤਾ ਜੀ, ਸੱਚੀ ਨਹੀਂ ਪਤਾ, ਮੇਰਾ ਯਕੀਨ ਕਰੋ।
ਘਰ ਦੇ ਵਿੱਚ ਕੋਈ ਨਿੱਕਾ ਨਿਆਣਾ ਵੀ ਨਹੀਂ ਵੀ ਉਹਨੇ ਡੋਲਤੀ ਹੋਣੀ ਚੀਜ਼।
ਉਹ ਚਾਚੀ, ਇਹੀ ਗੱਲਾਂ ਕਰਕੇ ਤਾਂ ਇਹ ਭੂਆ ਤੋਂ ਗਾਲਾਂ ਖਾਂਦੀ ਸੀ, ਮਾੜੀ ਮਾੜੀ ਗੱਲ ਤੇ ਖਾਂਦੀ ਸੀ ਨਾ ਗਾਲਾਂ।
ਮੈਂ ਫੇਰ ਵੀ ਪੱਖ ਲੈ ਲੈਂਦੀ ਸੀ ਵੀ ਚੱਲ ਕੋਈ ਨਾ।
ਉਹ ਦੀਦੀ, ਕੰਮ ਕਰਦੇ ਕਰਦੇ ਗਲਤੀਆਂ ਹੋ ਜਾਂਦੀਆਂ ਨੇਗੀਆਂ, ਪਰ ਆ ਨਹੀਂ ਮੈਂ ਸੱਚੀ ਨਹੀਂ ਕੀਤਾ।
ਮੈਨੂੰ ਤਾਂ ਐ ਸੋਚ ਕੇ ਹੈਰਾਨੀ ਹੁੰਦੀ ਐ, ਜੇ ਕਿਤੇ ਮੇਰੀ ਥਾਂ ਤੇ ਤੂੰ ਹੁੰਦੀ, ਮੈਂ ਕਾਲੇ ਨੂੰ ਕੀ ਮੂੰਹ ਦਿਖਾਉਂਦੀ, ਜਾਂ ਤੇਰੇ ਕੋਈ ਸੱਟ ਫੇਟ ਲੱਗ ਜਾਂਦੀ ਜਾਂ ਬੱਚੇ ਨੂੰ ਕੁਝ ਹੋ ਜਾਂਦਾ ਪੁੱਤ।
ਚਾਚੀ, ਇਹਦਾ ਕੀ ਜਾਂਦਾ, ਇਹ ਤਾਂ ਬਸ ਐਂ ਢਿੱਲਾ ਜਿਹਾ ਮੂੰਹ ਕਰਕੇ ਖੜੀ ਰਹਿੰਦੀ ਮੂਹਰੇ।
ਦੀਦੀ, ਮੈਨੂੰ ਮਾਫ ਕਰ ਦਿਓ, ਦੇਖੀ ਮੈਂ ਨਹੀਂ ਰੱਖਿਆ ਸੱਚੀ ਨੇ।
ਮੇਰੀ ਗੱਲ ਸੁਣ ਲੈ, ਆਪਦਾ ਕੰਮ ਕਿਤੇ ਹੋਰ ਪਤਾ ਕਰ ਲੈ, ਠੀਕ ਹੈ ਨਾ? ਕਾਲੇ ਨੂੰ ਕਹਿ ਕੇ ਮੈਂ ਹੋਰ ਲੱਭ ਲੂੰਗੀ।
ਨਹੀਂ ਨਹੀਂ ਦੀਦੀ ਜੀ, ਤੁਸੀਂ ਏਦਾਂ ਨਾ ਕਰੋ ਪਲੀਜ਼। ਦੇਖੀ ਮੈਂ ਕਿੱਧਰ ਜਾਊਂਗੀ ਕੰਮ ਤੇ, ਪਲੀਜ਼ ਦੇਖੀ।
ਖੜੀ ਅ, ਕੰਮੋ ਕੰਮੋ।
ਕਾਲੇ ਨੂੰ ਤਾਂ ਦੱਸਣਾ ਹੀ ਪਊਗਾ ਪੁੱਤ।
ਹਾਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਆਂਟੀ ਜੀ, ਨਹੀਂ, ਦੇਖਿਓ ਪਲੀਜ਼ ਤੁਸੀਂ ਏਦਾਂ ਨਾ ਕਰੋ ਪਲੀਜ਼। ਦੇਖੀ ਮੈਂ ਕਿੱਧਰ ਜਾਊਂਗੀ, ਕਾਲੇ ਬਾਈ ਨੂੰ ਨਾ ਦੱਸਿਓ। ਦੇਖਿਓ ਮੈਂ ਤੁਹਾਡੇ ਤੋਂ ਗਲਤੀ ਮੰਗਦੀ, ਮੈਂ ਤੁਹਾਨੂੰ ਪੈਰੀਂ ਹੱਥ ਲਾ ਦਿੰਦੀ ਹਾਂ ਤੁਹਾਡੇ ਵੀ ਆਂਟੀ, ਪਲੀਜ਼ ਦੇਖੀ ਪਲੀਜ਼।
ਮੇਰੀ ਗੱਲ ਸੁਣ ਲੈ, ਨਹੀਂ ਦੱਸਦੇ ਕਾਲੇ ਨੂੰ, ਪਰ ਇੱਕ ਗੱਲ ਨਾ ਧਿਆਨ ਨਾਲ ਸੁਣ ਲੈ, ਜੇ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਗਲਤੀ ਨਾ ਆ ਗਈ ਸਾਹਮਣੇ ਸਾਡੇ, ਫੇਰ ਤੈਨੂੰ ਅਸੀਂ ਕੱਢਣ ਲੱਗਿਆ ਨੇ ਮਿੰਟ ਲਾਉਣਾ, ਠੀਕ ਆ ਪੁੱਤ ਹਰਪ੍ਰੀਤ?
ਹਾਂਜੀ ਚਾਚੀ, ਠੀਕ ਹੈ।
ਠੀਕ ਹੈ ਜੀ।
ਸੁਣਿਆ ਨਾ?
ਹਾਂਜੀ ਹਾਂਜੀ, ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀਗੀ।
ਤੇ ਚੱਕ ਕੇ ਹੁਣ ਇਹਨੂੰ ਬੂਥਾ ਕੀ ਦੇਖਦੀ ਆ?
ਹਾਂਜੀ, ਚੱਕ ਲਿਆ ਜੀ।
ਨੀ ਇਹਨੂੰ ਸਿੱਟ ਕੇ ਆ।
ਹੁਣ ਤਾਂ ਚੰਗੀ ਤਰ੍ਹਾਂ ਸਮਝ ਆ ਗਈ ਨਾ?
ਚੱਲ ਪੁੱਤ ਹਰਪ੍ਰੀਤ, ਆਪਾਂ ਅੰਦਰ ਚੱਲਦੇ ਆਂ।
ਚਲੋ ਚਾਚੀ। ਤੁਹਾਡੇ ਵਾਲੀ ਤਾਂ ਨਹੀਂ ਵੱਜੀ ਚਾਚੀ?
ਬਸ ਪੁੱਤ ਮਾੜਾ ਜਿਹਾ ਹੀ ਪੈਰ ਉਹ ਹੋਇਆ।
ਆ ਜਾ, ਮੈਂ ਤੇਲ ਲਾ।
ਨਾਲੇ ਧਿਆਨ ਰੱਖੀ ਇਸ ਗੱਲ ਦਾ, ਸੁਣ ਗਿਆ? ਨੀ ਬਾਗ ਜਾ ਹੁਣ, ਬੂਥਾ ਕੀ ਦੇਖਦੀ ਆ?
ਹਾਂਜੀ।
ਆਏ ਚਾਚੀ, ਤੇਲ ਦੀ ਮਾਲਿਸ਼ ਕਰਾਂ ਤੁਹਾਡੇ ਮੈਂ।
ਅਕੇ ਬਾਲੀ ਤਾਂ ਨਹੀਂ ਵੱਜੀ ਚਾਚੀ ਜੀ, ਮੈਂ ਤਾਂ ਕਹਿੰਦੀ ਹਾਂ ਲੱਤ ਲੂਤ ਟੁੱਟ ਜਾਂਦੀ। ਜਿਹਦੇ ਖਾਤਰ ਕੀਤਾ ਸੀ ਉਹ ਤਾਂ ਨਹੀਂ ਆਈ, ਪਰ ਆਹ ਜਿਹੜੀ ਰਾਹ ਦਾ ਰੋੜਾ ਬਣੀ ਹੋਈ ਆ, ਇਹਦੇ ਟੁੱਟ ਜਾਂਦਾ ਕੁਛ। ਕਿਵੇਂ ਬੋਲਦੀਆਂ ਸੀਗੀਆਂ ਹਕਾਰੀਆਂ ਹੋਈਆਂ, ਜੀ ਕਰਦਾ ਸੀ ਗਲਾ ਘੁੱਟਦਾ ਫੜ ਕੇ, ਸਿਰ 'ਚ ਚੜ ਚੜ ਬੋਲਦੀਆਂ ਸੀਗੀਆਂ। ਬਰਦਾਸ਼ਤ ਨਹੀਂ ਸੀ ਹੋ ਰਿਹਾ, ਗੁੱਸਾ ਤਾਂ ਇੰਨਾ ਚੜਦਾ ਸੀਗਾ ਵੀ ਦੋ ਮਾਰਾਂ ਮੂੰਹ ਤੇ। ਕੀ ਕਰਾਂ ਕੰਮੋਂ, ਅੱਜ ਤਾਂ ਤੂੰ ਸੱਚੀ ਫਸ ਜਾਣੀ ਸੀ। ਜੇ ਤੈਨੂੰ ਘਰੋਂ ਕੱਢ ਦਿੰਦੇ, ਤੈਨੂੰ ਕੰਮ ਦੇ ਪੈਸੇ ਕਿਵੇਂ ਮਿਲਦੇ? ਨਹੀਂ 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 ਨਹੀਂ, ਇਹੋ ਜਿਹੀ ਗਲਤੀ ਨਹੀਂ ਕਰਨੀ ਕਦੇ। ਅੱਜ ਤਾਂ ਮੈਂ ਤਾਂ ਤਰਲੇ ਕਰਕੇ ਤੂੰ ਕੰਮ ਬਚਾ ਲਿਆ, ਅੱਗੇ ਤੋਂ ਨਹੀਂ ਤੈਨੂੰ ਇਹਨਾਂ ਨੇ ਰੱਖਣਾ। ਗਲਤੀ ਮੇਰੀ ਥੋੜ੍ਹੋ ਆ, ਗਲਤੀ ਤਾਂ ਇਹਦੀ ਆ ਜਿਹੜੀ ਸਿਰ ਤੇ ਬਿਠਾਈ ਬੈਠੇ ਹੈਗੇ। ਆਪਦਾ ਬੰਦਾ ਤਾਂ ਸਾਂਭ ਨਹੀਂ ਸਕੀ, ਹੁਣ ਇੱਥੇ ਆ ਗਈ ਚੌਧਰ ਕਰਨ। ਚੱਲ ਕੋਈ ਨਾ, ਚੱਲ ਕੋਈ ਗੱਲ ਨਹੀਂ, ਜੋ ਵੀ ਹੋਇਆ ਠੀਕ ਹੋਇਆ, ਘੇਰਾ ਤਾਂ ਸੰਭਾਲ ਲਿਆ ਸਾਰਾ। ਪਰ ਕੋਈ ਨਾ, ਪਹਿਲਾਂ ਤਾਂ ਇੱਕ ਸੀ, ਹੁਣ ਦੋ ਨੇ, ਇਹਨੂੰ ਵੀ ਚੰਗੀ ਤਰ੍ਹਾਂ ਦੇਖਣਾ ਪਊ। ਬਾਹਲੀ ਹਕਾਰੀ ਹੋਈ ਹੈ ਵੀ ਤੀਵੀਂ।
ਓਏ ਤੁਸੀਂ ਕਰਤਾ ਉਹੀ ਕੰਮ, ਓਏ ਬੰਦਾ ਭਜਾਤਾ ਤੁਸੀਂ, ਓਏ ਕਿਹੜੇ ਕਰੋਗੇ?
ਬਾਈ ਗੱਲ ਇੱਕ ਮੇਰੀ, ਬੰਦਾ ਭਜਾਇਆ ਤਾਂ ਨਹੀਂ, ਪਰ ਭਜਾਉਣ ਜ਼ਰੂਰ ਲੱਗਾ ਮੈਂ।
ਕਿਉਂ?
ਬਾਈ ਮੇਰਾ ਤੁਸੀਂ ਫੋਨ ਵੀ ਨਹੀਂ ਚੱਕਦੇ।
ਨੈਟ ਨਹੀਂ ਚੱਲਦਾ ਹੈਗਾ ਉਰੇ, ਉਹ ਗੂਗਲ ਪੇ ਨਹੀਂ ਚੱਲਦਾ ਹੈਗਾ, ਮੈਂ ਥੋੜਾ ਜਿਹਾ ਉੱਧਰ ਨੇਪਾਲ ਚ ਗਿਆ।
ਗੱਲ ਸੁਣ ਲੈ ਕਾਕਾ ਇੱਕ, ਮੈਂ ਆਪਦੇ ਬੰਦੇ ਹੋਰ ਬੁਲਾਉਣੇ ਆ ਤੇ ਮੇਰੇ ਨਾਲ ਦੇ ਬੰਦੇ ਪੈਸੇ ਕਰਕੇ ਹੀ ਟੁੱਟ ਰਹੇ ਆ, ਤੇ ਜਲਦੀ ਜਲਦੀ ਮੈਂ ਪੈਸੇ ਵੰਡ ਕੇ ਨਾ ਉਹਨਾਂ ਨੂੰ ਸਮਾਨ ਸਮੂਨ ਦੇਣਾ ਹੁੰਦਾ।
ਓਏ
ਅੱਜ ਕੱਲ ਤੈਨੂੰ ਪਤਾ ਸਮਾਨ ਤੋਂ ਬਿਨਾਂ ਕੋਈ ਨਹੀਂ ਤੁਰਦਾ।
ਓਏ ਮੇਰੀ ਗੱਲ, ਓਏ ਓਏ ਤੂੰ ਤਾਂ ਬੇਵਕੂਫੀ ਵਾਲੀਆਂ ਗੱਲਾਂ ਕਰਦਾ, ਤੈਨੂੰ ਕਹੀ ਜਾਂਦਾ ਵੀ ਨੇਪਾਲ ਚ ਗਿਆ ਹੋਇਆ, ਦੋ ਦਿਨਾਂ ਨੂੰ ਆਜੂ ਇੱਧਰ ਆ ਕੇ, ਗੂਗਲ ਪੇ ਚੱਲ ਪਊ ਉਹਦੀ, ਤੈਨੂੰ ਕਰ ਦੂੰ ਪੈਸੇ।
ਬਸ ਠੀਕ ਆ, ਜਲਦੀ ਕਰੀ ਜੋ ਵੀ ਕਰਨਾ, ਠੀਕ ਆ ਨਾ?
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲੈ, ਦੇਖੀ ਜਦੋਂ ਲੱਖ ਰੁਪਈਆ ਆਇਆ ਤੇਰੇ ਕੋਲ ਤੇਰੀ ਰੂਹ ਖੁਸ਼ ਹੋ ਜੂ, ਦੇਖੀ ਤੂੰ।
ਨਾਲੇ ਜਿਹੜੇ ਹਿਸਾਬ ਨਾਲ ਇਹ ਬੰਦਾ ਲੱਗਦਾ ਨਾ, ਤੇ ਮੈਨੂੰ ਲੱਗਦਾ ਤੁਹਾਡੀਆਂ ਪਤੀੜਾਂ ਪਵਾ ਦੂਗਾ ਜੇ ਮੈਂ ਛੱਡਤਾ।
ਓਏ ਨਹੀਂ, ਕੌਂਸਲ ਹੀ ਹੈ ਤਾਂ ਕੋਈ ਨਾ। ਹਾਂ ਟੈਨਸ਼ਨ।
ਚੱਲ ਫਿਰ ਮੈਂ ਛੱਡ ਦਿੰਨਾ, ਕੋਈ ਗੱਲ ਨਹੀਂ ਜੇ ਤੁਹਾਨੂੰ ਫੋਸੜ ਲੱਗਦਾ।
ਚੱਲ ਚੰਗਾ ਫਿਰ ਤੂੰ ਛੱਡ ਦੇ, ਤੇਰਾ ਲੱਖ ਰੁਪਈਆ ਬਾਈ। ਓਏ ਮੇਰੀ ਗੱਲ ਸੁਣ, ਲੱਖ ਰੁਪਈਆ ਬਹੁਤ ਹੁੰਦਾ ਹੈ।
ਚੱਲ ਠੀਕ ਆ, ਮੇਰਾ ਫੋਨ ਵੀ ਪਹਿਲੀ ਵਾਰ ਚ ਚੱਕਣਾ, ਠੀਕ ਆ ਨਾ? ਨਹੀਂ ਇਹ ਤੋਂ ਬਾਅਦ ਅੰਜਾਮ ਤੈਨੂੰ ਖੁਦ ਪਤਾ ਲੱਗ ਜੂ ਕੀ ਆ।
ਠੀਕ ਆ, ਚੱਕਿਆ ਕਰੂੰ ਅੱਗੇ ਤੋਂ। ਚੰਗਾ ਚੰਗਾ, ਚੱਕਿਆ ਕਰੂੰ।
ਬਸ ਠੀਕ ਆ,
ਠੀਕ ਆ।
ਕੋਈ ਗੱਲ ਨਹੀਂ, ਕਰੂੰ ਪੁੱਤ ਤੇਰੇ ਨਾਲ ਵੀ ਚੰਗੀ ਮੈਂ। ਇੱਕ ਵਾਰੀ ਤੂੰ ਮੇਰੇ ਪੈਸੇ ਪਾ, ਕਿਤੇ ਲੱਗਿਆ ਤਾਂ ਨਹੀਂ ਰਹਿ ਗਿਆ ਫੋਨ। ਇੱਕ ਵਾਰ ਮੇਰੇ ਪੈਸੇ ਪਾ, ਕਰੂੰ ਤੇਰੇ ਨਾਲ ਵੀ ਭੈੜੀ। ਮੇਰਾ ਨਾਂ ਵੀ ਸਨੀ ਆ, ਜੇ ਤੈਨੂੰ ਵੀ ਨਾ ਮਾਂਜਾ ਧਰ ਕੇ।
ਚਾਚੀ, ਤੁਹਾਡਾ ਜ਼ਿਆਦਾ ਪੈਰ ਤਾਂ ਨਹੀਂ ਮੁੜਿਆ? ਮੈਂ ਮਾਲਿਸ਼ ਕਰਾਂ, ਤੇਲ ਲਿਆਵਾਂ?
ਉਹ ਪੁੱਤ ਕੋਈ ਗੱਲ ਨਹੀਂ, ਤੂੰ ਇੰਨੀ ਟੈਨਸ਼ਨ ਨਾ ਲੈ। ਮੇਰਾ ਤਾਂ ਜੇ ਗਿੱਟਾ ਟੁੱਟ ਵੀ ਜਾਂਦਾ ਨਾ ਤਾਂ ਵੀ ਕੋਈ ਗੱਲ ਨਹੀਂ ਸੀ। ਜੇ ਕਿਤੇ ਨਾ ਤੂੰ ਡਿੱਗ ਜਾਂਦੀ, ਹਾਏ ਓਏ ਰੱਬਾ, ਕਾਲਾ ਆ ਕੇ ਮੈਨੂੰ ਪੁੱਛਦਾ ਵੀ ਚਾਚੀ ਤੇਰੇ ਹੁੰਦੇ ਇਹ ਕਿਵੇਂ ਹੋ ਗਿਆ ਹੈ, ਮਾੜਾ ਮੋਟਾ ਤਾਂ ਤੂੰ ਦੇਖਣਾ ਸੀ।
ਚਾਚੀ ਮੈਨੂੰ ਤਾਂ ਇਹ ਹੋ
ਸ਼ੁਕਰ ਹੈ ਉਹ ਰੱਬ ਦਾ, ਜਿਹੜਾ ਕੁਛ ਕਰਦਾ ਨਾ ਚੰਗੇ ਵਾਸਤੇ ਹੀ ਕਰਦਾ। ਵਧੀਆ ਹੋਇਆ ਮੈਂ ਬਾਗੀ ਬਾਹਰ ਨੂੰ ਪੁੱਤ।
ਚਾਚੀ, ਇਹੀ ਗੱਲ ਕਰਕੇ ਨਾ ਕੰਮੋਂ ਤੋਂ ਮੇਰੇ ਤੋਂ ਵੀ ਇੰਨਾ ਬੋਲਿਆ ਗਿਆ। ਨਹੀਂ ਮੈਂ ਤਾਂ ਇਹਨੂੰ ਇੰਨਾ ਹੀ ਨਹੀਂ ਬੋਲਦੀ, ਮੈਂ ਤਾਂ ਭੈਣ ਭੈਣ ਕਰਦੀ ਰਹਿੰਦੀ ਆ। ਮੈਂ ਤਾਂ ਵਿਚਾਰੀ ਸਮਝਦੀ ਸੀ। ਮੈਨੂੰ ਤਾਂ ਤੁਹਾਨੂੰ ਪਤਾ ਹੀ ਹੈ ਨਾ, ਮਸਾਂ ਤਾਂ ਰੱਬ ਨੇ ਸੁਣੀ ਆ, ਤਾਂ ਹੀ ਮੈਨੂੰ ਗੁੱਸਾ ਆਇਆ ਉਹਦੇ ਤੇ।
ਕੋਈ ਨਾ ਪੁੱਤ, ਕੋਈ ਗੱਲ ਨਹੀਂ। ਮੇਰੀ
ਸਾਡੇ ਕਰਕੇ ਤੁਹਾਡੇ ਸੱਟ ਵੱਜੀ।
ਓਹੋ ਫੇਰ ਕੀ ਹੋ ਗਿਆ, ਮੈਂ ਤੈਨੂੰ ਆਪ ਕਹਿ ਰਹੀ ਹਾਂ ਨਾ ਵੀ ਜਿਹੜਾ ਕੁਛ ਹੁੰਦਾ ਨਾ ਚੰਗੇ ਵਾਸਤੇ ਹੁੰਦਾ, ਠੀਕ ਆ। ਮੈਂ ਤਾਂ ਇਹ ਸ਼ੁਕਰ ਮਨਾਉਣੀ ਆ ਵੀ ਤੈਨੂੰ ਨਾ ਕੁਛ ਹੋਇਆ। ਜੇ ਮੇਰੀ ਥਾਂ ਤੇ ਤੂੰ ਵਗ ਜਾਂਦੀ ਤਾਂ ਤੇਰੇ ਵੀ ਤਾਂ ਸੱਟ ਫੇਟ ਵੱਜ ਸਕਦੀ ਸੀ, ਜਾਂ ਜਵਾਕ ਨੂੰ ਵੀ ਤਾਂ ਕੁਛ ਹੋ ਸਕਦਾ ਸੀ ਪੁੱਤ।
ਚਾਚੀ, ਕੰਮ ਤਾਂ ਇਹ ਕਰਦੇ ਧਿਆਨ ਨਾਲ ਹੈ ਸਾਰਾ ਕੰਮ, ਮੈਨੂੰ ਤਾਂ ਕੁਝ ਵੀ ਨਹੀਂ ਕਰਨ ਦਿੰਦੀ। ਪਤਾ ਨਹੀਂ ਹੁਣ ਕੋਈ ਉੱਡ ਕੇ ਆ ਗਿਆ ਹੋਣਾ, ਇਹ ਵੀ ਸਹੀ ਕਹਿੰਦੀ ਹੋਣੀ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਤੂੰ ਕਾਲੇ ਨੂੰ ਨਾ ਇਹ ਫੋਨ ਕਰ ਦੇ ਵੀ ਉਹਦਾ ਤੁਰੀ ਜਾਂਦੀ ਦਾ ਪੈਰ ਮੁੱਚ ਗਿਆ, ਠੀਕ ਆ, ਚਾਚੀ ਦਾ ਕੋਈ ਟਿਊਬ ਲਿਆ ਦੂਗਾ ਪੁੱਤ, ਮੈਂ ਪੈਰ ਤੇ ਮਲ ਤਾਂ ਲਊਂਗੀ।
ਹਮ।
ਚੱਲ ਉਹਨੂੰ ਦੱਸੀ ਨਾ।
ਚਾਚੀ, ਕਾਲਾ ਵੀ ਸੌ ਸਵਾਲ ਜਵਾਬ ਕਰੂਗਾ ਮੈਨੂੰ। ਮੈਂ ਐਂ ਕਰਦੀ ਹਾਂ, ਗਰਮ ਤੇਲ ਕਰਕੇ ਤੁਹਾਡੇ ਲਾਵਾਂ ਕੇਰਾਂ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਟੂਬ ਵੀ ਮੰਗਵਾ ਦਣੀ ਆ।
ਹਾਂ ਚੱਲ ਕੋਈ ਗੱਲ ਨਹੀਂ, ਲਾ ਦੇ ਤੂੰ, ਪਰ ਇੱਕ ਗੱਲ ਹੋਰ ਆ, ਫੇਰ ਵੀ ਧਿਆਨ ਰੱਖਿਆ ਕਰ ਪੁੱਤ, ਪਤਾ ਨਹੀਂ ਹੁੰਦਾ ਇਹ ਕੰਮ ਕਰਨ ਵਾਲੀਆਂ ਦਾ, ਠੀਕ ਆ, ਕੀ ਤੋਂ ਕੀ ਕਰ ਦਿੰਦੀਆਂ ਨੇ, ਸੁਣ ਗਿਆ?
ਹਮ ਹਾਂ। ਹੂੰ ਹੂੰ ਕੋਈ ਨਾ ਚਾਚੀ, ਮੈਂ ਧਿਆਨ ਰੱਖੂ। ਇਹੀ ਗੱਲ ਮੈਨੂੰ ਭੂਆ ਕਹਿ ਕੇ ਗਈ ਸੀ, ਕਹਿੰਦੀ ਧਿਆਨ ਰੱਖੀ, ਇਹਦੇ ਹੱਥ ਦੀ ਕੋਈ ਚੀਜ਼ ਨਹੀਂ ਖਾਣੀ ਫੜ ਕੇ, ਜੋ ਵੀ ਖਾਣਾ ਤੂੰ ਆਪ ਬਣਾ ਕੇ ਖਾਈ। ਮੈਂ ਫੇਰ ਵੀ ਮੈਂ ਭੂਆ ਨੂੰ ਦੱਸਦੀ ਨਹੀਂ ਕੁਛ ਵੀ।
ਨਾ ਨਾ ਪੁੱਤ, ਗੌਰ ਰੱਖਿਆ ਕਰ, ਕੰਮ ਵਾਲੀਆਂ ਦਾ ਪਤਾ ਨਹੀਂ ਹੁੰਦਾ, ਸੁਣ ਗਿਆ?
ਠੀਕ ਹੈ ਚਾਚੀ।
ਹੁਣ ਵੀ ਤਾਂ ਦੇਖ ਕੇ ਨਾ ਪੈਰਾਂ ਤੇ ਪਾਣੀ ਪੈਣ ਦੇ ਰਹੀ ਸੀ ਉਹ, ਹੈਂ।
ਜਮੇ ਨਹੀਂ, ਮਿੰਟ 'ਚ ਮੁੱਕਰ ਗਈ। ਮੈਂ ਤਾਂ ਕੰਮ ਕਰੀ ਜਾਂਦੀ ਸੀ, ਮੈਂ ਐਂ ਕਰੀ ਜਾਂਦੀ ਸੀ।
ਜੇ ਹੋਰ ਪੁੱਛੇ ਨਾ, ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਵੀ ਇਹ ਘਰ ਦਾ ਭੇਤ ਜਾਂ ਵੱਧ ਲਈ ਜਾਂਦੀ ਹੈ, ਤੇ ਦੂਜੀ ਗੱਲ ਕੁਛ ਇਹਦੇ ਮਨ 'ਚ ਚੱਲਦਾ ਰਹਿੰਦਾ ਪੁੱਤ।
ਚਾਚੀ, ਜਦੋਂ ਆਪਾਂ ਗੱਲਾਂ ਕਰਦੇ ਆ ਨਾ, ਉਹਦੀ ਉੱਤੇ ਖੜੀ ਰਹਿੰਦੀ ਆ, ਕੀ ਹੋ ਗਿਆ, ਕਾਹਤੋਂ ਐ ਕਰੀ ਜਾਂਦੇ? ਤੁਸੀਂ ਇਹ ਗੱਲ ਨੋਟ ਕੀਤੀ ਸੀ?
ਹਾਂ ਹਾਂ ਪੁੱਤ, ਮੈਂ ਨੋਟ ਕੀਤੀ ਹੈ ਇਹ ਗੱਲ, ਤਾਂ ਹੀ ਮੈਂ ਤੈਨੂੰ ਕਿਹਾ।
ਚੱਲ ਕੋਈ ਗੱਲ ਨਹੀਂ ਚਾਚੀ, ਧਿਆਨ ਰੱਖੂੰਗੀ ਮੈਂ ਅੱਗੇ ਤੋਂ।
ਹਾਈ ਚੱਲ ਕੋਈ ਨਾ ਪੁੱਤ।
ਮੈਂ ਮੈਂ ਉਹਨੂੰ ਕੰਮੋਂ ਨੂੰ ਕਹਿੰਦੀ ਆ ਤੇਲ ਲਿਆਂਦੇ ਗਰਮ ਕਰਕੇ।
ਕੋਈ ਨਾ ਪੁੱਤ, ਰਹਿਣ ਦੇ ਪਰਾਂ।
ਨਾਲੇ ਉਹ ਕਹਿੰਦੇ ਸੀ ਗੈਸ ਖਤਮ ਹੋ ਗਿਆ ਸਿਲੰਡਰ, ਪੁੱਛਦੀ ਆ ਜਾ ਕੇ ਉਹਨੂੰ ਪੈਸੇ ਦਿੰਦੀ ਆ ਮੈਂ, ਨਹੀਂ ਕਾਲੇ ਨੂੰ ਫੋਨ ਕਰਦੀ ਆ।
ਚੱਲ ਚੰਗਾ, ਧਿਆਨ ਨਾਲ ਜਾਈਂ, ਥੱਲੇ ਦੇਖ ਕੇ ਤੁਰਿਆ ਕਰ।
ਹਾਂ ਹਾਂ, ਤੇ ਤੁਸੀਂ ਇੱਥੇ ਰੈਸਟ ਕਰ ਲਓ, ਨਾਲੇ ਮੈਂ ਤੇਲ ਜਿਹਾ ਗਰਮ ਕਰਕੇ ਭੇਜਦੀ ਆ ਕੰਮੋਂ ਹੱਥ, ਠੀਕ ਹੈ?
ਚੱਲ ਠੀਕ ਹੈ ਪੁੱਤ। ਹਾਏ ਹਾਏ, ਸ਼ੁਕਰ ਆ ਪ੍ਰਮਾਤਮਾ, ਮੇਰਾ ਹੀ ਪੈਰ ਮੁੱਸਿਆ, ਹਰਪ੍ਰੀਤ ਨੂੰ ਨਹੀਂ ਕੁਛ ਹੋਇਆ।
ਕੀ ਹੋ ਗਿਆ?
ਦੀਦੀ ਤੁਸੀਂ?
ਕਮਲੀ, ਇੱਕ ਕੀ ਸੋਚਦੀ ਰਹਿਨੀ ਆ ਤੂੰ, ਤਾਂ ਮੈਨੂੰ ਵੀ ਡਰਾ ਦਨੀ ਆ।
ਦੀਦੀ ਮੈਂ ਤਾਂ ਨਾ ਘਬਰਾਈ ਜੇ ਪਈ ਸੀ, ਤੁਸੀਂ ਇੰਨੇ ਗੁੱਸੇ ਨਾਲ ਬੋਲੇ ਨਾ ਮੈਨੂੰ ਤਾਂ ਕਰਕੇ।
ਨਾ ਅੱਗੇ ਤੈਨੂੰ ਮੈਂ ਬੋਲੀ ਆਂ ਗੁੱਸੇ ਨਾਲ? ਐਂ ਦੱਸੀ, ਉਹ ਤਾਂ ਚਾਚੀ ਦਾ ਪੈਰ ਤਿਲਕ ਗਿਆ, ਕੁਛ ਤੈਨੂੰ ਪਤਾ ਹੈ ਰੱਬ ਨੇ ਸਾਡੀ ਇੰਨੇ ਟਾਈਮ ਬਾਅਦ ਸੁਣੀ ਆ ਹਨਾ, ਤੇ ਮੈਨੂੰ ਕੁਛ ਮਰਜ਼ੀ ਹੋ ਜੇ ਪਰ ਮੇਰੇ ਜਵਾਕ ਨੂੰ ਕੁਛ ਨਾ ਹੋਵੇ।
ਦੀਦੀ ਤੁਹਾਨੂੰ ਲੱਗਦਾ ਮੈਂ ਇਹੋ ਜਿਹਾ ਕੁਝ ਕਰ ਸਕਦੀ ਹਾਂ? ਪਰ ਨਾ ਅੱਜ ਤੁਸੀਂ ਕੁਝ ਜ਼ਿਆਦਾ ਹੀ ਬੋਲ ਗਏ ਸੀ, ਮੈਨੂੰ ਨਾ ਟੈਨਸ਼ਨ ਹੋਈ ਪਈ ਹੈ ਹੁਣ।
ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਸੌਰੀ ਮੈਂ ਤੈਨੂੰ ਕੁਛ ਜ਼ਿਆਦਾ ਬੋਲ ਪਈ, ਠੀਕ ਹੈ? ਤੂੰ ਤਾਂ ਮੇਰੇ ਭੈਣਾਂ ਵਰਗੀ ਆ। ਅਹ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਤੇਲ ਗਰਮ ਕਰ ਦੇ ਚਾਚੀ ਵਾਸਤੇ।
ਹਾਂਜੀ ਮੈਂ ਕਰਦੀ ਹਾਂ।
ਕੰਮੋ।
ਹਾਂਜੀ ਦੀਦੀ ਜੀ।
ਤੂੰ ਤਾਂ ਕਹਿੰਦੀ ਸੀ ਗੈਸ ਚੱਲਦਾ ਨਹੀਂ, ਇਹ ਤਾਂ ਚੱਲੀ ਜਾਂਦਾ।
ਪਹਿਲਾਂ ਤਾਂ ਚੱਲਿਆ ਨਹੀਂ ਸੀ ਦੀਦੀ, ਮੈਂ ਸੋਚਿਆ ਮੁੱਕ ਗਿਆ, ਠੰਡ ਕਰਕੇ ਮੈਨੂੰ ਲੱਗਦਾ ਗੈਸ ਜੰਮ ਗਈ ਉਹ, ਤੁਸੀਂ ਹਿਲਾਇਆਗਾ ਨਾ ਇਹ ਫੇਰ ਚੱਲਿਆਗਾ।
ਅੱਛਾ ਚੱਲ ਕੋਈ ਨਾ, ਤੇਲ ਗਰਮ ਕਰਕੇ ਲਿਆ।
ਹਾਂਜੀ ਮੈਂ ਤੇਲ ਗਰਮ ਕਰਦੀ ਹਾਂ, ਤੁਸੀਂ ਜਾਓ, ਮੈਂ ਲੈ ਆਉਣੀ ਹਾਂ।
ਹਾਂ ਲਿਆ।
ਇਹ ਹਰਪ੍ਰੀਤ ਦੀ ਵੀ ਨਾ ਕਿਸਮਤ ਬਾਹਲੀ ਤੇਜ਼ ਆ, ਰੱਬ ਵੀ ਨਹੀਂ ਚਾਹੁੰਦਾ ਇਹਦੇ ਬੱਚੇ ਨੂੰ ਕੁਝ ਹੋਵੇ। ਮੈਨੂੰ ਲੱਗਦਾ ਮੈਂ ਗਲਤ ਕਰ ਰਹੀ ਹੈਗੀ ਜੋ ਵੀ ਕਰ ਰਹੀ ਹਾਂ। ਨਹੀਂ ਨਹੀਂ ਕੰਮੋ, ਤੇਰਾ ਵੀ ਇਹ ਕੰਮ ਆਗਾ, ਸਾਰਿਆਂ ਨੂੰ ਪਰਮਾਤਮਾ ਕੰਮ ਦਿੰਦਾ, ਮੈਨੂੰ ਇਹ ਕੰਮ ਮਿਲਿਆ। ਨਹੀਂ ਨਹੀਂ ਤੂੰ ਕੁਛ ਨਹੀਂ ਗਲਤ ਕਰ ਰਹੀ, ਜੇ ਤੂੰ ਕੰਮ ਨਹੀਂ ਕਰੇਂਗੀ ਤੈਨੂੰ ਪੈਸੇ ਕਿੱਥੋਂ ਮਿਲਣਗੇ? ਮੈਂ ਆਪਣੀ ਜਗ੍ਹਾ ਸਹੀ ਹਾਂ। ਚੱਲ ਕੋਈ ਨਾ, ਅੱਗੇ ਤੋਂ ਸੰਭਲ ਕੇ ਕਰੂੰਗੀ ਕੰਮ, ਅੱਗੇ ਤੋਂ ਕਾਹਲ ਨਹੀਂ ਕਰਦੀ ਹੈਗੀ, ਸੋਚ ਸਮਝ ਕੇ ਕਰੂੰਗੀ। ਚੱਲ ਹੁਣ ਤੇਲ ਗਰਮ ਕਰਕੇ ਫੜਾ ਦਾਂ, ਫੇਰ ਨਾ ਰੌਲਾ ਪਾਉਣ ਲੱਗ ਜੇ ਬੁੜੀ ਜੀ।
ਇਹਨੂੰ ਦੇਖਾਂ ਲਾ ਕੇ ਫੋਨ। ਆਪਦੇ ਆਪ ਤਾਂ ਜੈ ਵੱਡੇ ਨੂੰ ਆਏ ਨਹੀਂ ਹੈਗਾ ਵੀ ਫੋਨ ਕਰਕੇ ਦੱਸ ਦੇ ਵੀ ਭੂਆ ਦੀ ਚਿੰਤਾ ਮਿਟ ਜੇ। ਫੋਨ ਕਿਹੜਾ ਕੰਜਰੋ ਦੀ ਚੱਕ ਲੂਗਾ।
ਹੈਲੋ ਬੇ, ਆ ਪੈਰੀ ਪੈਨਾਂ ਨੂੰ ਤਾਂ ਤੂੰ ਰਹਿਣ ਹੀ ਦਿਆ ਕਰ, ਇਹਦੇ ਨਾਲ ਤਾਂ ਮੈਂ ਐਵੇਂ ਚੰਗੀ। ਲੈ ਹਾਲੇ ਗੱਲ ਪੁੱਛਦਾ, ਤੈਨੂੰ ਗੱਲ ਪਤਾ ਨਹੀਂ? ਮੈਨੂੰ ਐਂ ਦੱਸ ਵੀ ਆਪਦੇ ਬੰਦਿਆਂ ਨੂੰ ਫੋਨ ਕਰਕੇ ਪੁੱਛ ਲਿਆ ਵੀ ਉਹ ਦੈਂਤ ਜਿਹਾ ਗਿਆ ਕਿੱਧਰ ਹੈਂ? ਕਿਤੇ ਨਹੀਂ ਗਿਆ? ਵੇ ਬਸ ਵੇ ਬਸ, ਰਹਿਣ ਦੇ। ਮੈਨੂੰ ਮਨਿੰਦਰ ਨੇ ਆਪ ਦੱਸਿਆ ਵੀ ਮੇਰਾ ਪਿਓ ਤਾਂ ਘਰੇ ਆ ਗਿਆ। ਵੇ ਝੂਠ ਬੋਲਦੇ ਹੋਣਗੇ ਤੈਨੂੰ। ਲੈ ਮੇਰੀ ਗੱਲ ਸੁਣ ਲੈ ਇਸ਼ੂ, ਮੈਨੂੰ ਤਾਂ ਤੇਰੇ ਤੇ ਰੱਤੀ ਭਰ ਵੀ ਯਕੀਨ ਨਹੀਂ। ਹਾਂ, ਫਿਰ ਲੜਨ ਲੱਗ ਜਿਆ ਕਰ, ਫਿਰ ਤੇਰੀਆਂ ਗੱਲਾਂ ਹੀ ਆਈਆਂ ਹੀ ਨੇ। ਹਾਂ, ਪਹਿਲੀ ਗੱਲ ਤਾਂ ਮੈਨੂੰ ਐਂ ਦੱਸ ਦੇ ਵੀ ਤੈਨੂੰ ਇੱਥੇ ਜਾਣ ਦੀ ਲੋੜ ਹੀ ਕੀ ਪੈ ਗਈ ਸੀ? ਹਾਂ, ਦਿਮਾਗ ਖਾਂਦਾ ਨਾਲੇ ਹੋਰ। ਚੱਲ ਮੇਰੀ ਗੱਲ ਸੁਣ ਲੈ, ਜੇ ਤੂੰ ਸੱਚਾ ਨਾ, ਤੂੰ ਕਹਿਣਾ ਵੀ ਉਹ ਕਿਤੇ ਨਹੀਂ ਗਿਆ, ਉੱਥੇ ਹੀ ਹੈ। ਮੈਂ ਤਾਂ ਆਪਦੇ ਅੱਖੀਂ ਜਾ ਕੇ ਦੇਖ ਕੇ ਆਉਣੀ ਆ ਉਹਨੂੰ। ਹਾਂ, ਜੇ ਕਿਤੇ ਉੱਥੇ ਨਾ ਹੋਇਆ ਨਾ, ਫਿਰ ਦੇਖ ਲੈ ਤੇਰੀ ਛਿਲੜੀ ਦੇੜ ਦੂੰਗੀ ਮੈਂ। ਬਸ ਸਾਰਾ ਦਿਨ ਪੈਸੇ ਪੈਸੇ ਕਰੀ ਜਾਇਆ ਕਰ। ਹਾਂ, ਪੈਸੇ ਤਾਂ ਨਾਲ ਲੈ ਕੇ ਮਰ ਜੀ ਤੂੰ। ਬੇ ਕੋਈ ਨਹੀਂ, ਜਿੰਨੇ ਪੈਸੇ ਤੈਨੂੰ ਦੇ ਤੇ ਉਹਨੇ ਦਾ ਤਾਂ ਤੂੰ ਕੰਮ ਕਰਿਆ ਵੀ ਨਹੀਂ। ਹਾਂ, ਨਾਲੇ ਮੇਰੀ ਗੱਲ ਸੁਣ ਲਾ, ਉਹ ਕੰਮੋਂ ਵੀ ਮੇਰੇ ਨਾਲ ਲੜਦੀ ਐ। ਉਹ ਮੈਨੂੰ ਕਹਿੰਦੀ ਟਾਈਮ ਤੇ ਇਸ਼ੂ ਮੈਨੂੰ ਪੈਸੇ ਨਹੀਂ ਪਾਉਂਦਾ। ਉਹ ਤਾਂ ਮੈਨੂੰ ਕਹਿੰਦੀ ਸਿੱਧੇ ਪੈਸੇ ਪਾ ਤੂੰ। ਮੈਨੂੰ ਤਾਂ ਕੀ ਪਤਾ, ਫਿਰ ਤੂੰ ਆਪੇ ਕਰ ਲਈ ਗੱਲ। ਮੈਂ ਤਾਂ ਨਿਮੇੜਤੀ ਉਹਨੂੰ, ਮਾਂ ਭਈ ਮੈਨੂੰ ਤਾਂ ਉਹਨੇ ਜਿਵੇਂ ਕਿਹਾ, ਮੈਂ ਤਾਂ ਦੇਖੋ ਉਵੇਂ ਹੀ ਉਹ ਗੱਲ ਉਹਦੇ ਨਾਲ ਕਰੂੰ। ਆਹੋ, ਫਿਰ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਕੋਈ ਚੱਜ ਦਾ ਬੰਦਾ ਇੱਥੇ ਆਉਂਦਾ ਨਹੀਂ ਹੁੰਦਾ ਹੈ? ਹਾਂ, ਇਹੋ ਜਿਹੇ ਨਿਕੰਮੇ ਬੰਦੇ ਮੇਰੇ ਮੱਥੇ ਮਾਰਦੇ ਜਿਹੜੇ ਕੋਈ ਕੰਮ ਨੂੰ ਸਿਰੇ ਹੀ ਨਹੀਂ ਲਾਉਂਦੇ ਹੈਗੇ। ਚੱਲ ਚੰਗਾ ਚੰਗਾ ਚੰਗਾ, ਸੌਂ ਜਾ ਤੂੰ ਤਾਂ। ਹਾਂ, ਬਹੁਤ ਰਾਤ ਨੂੰ ਮੈਨੂੰ ਲੱਗਦਾ ਖੇਤਾਂ 'ਚ ਪਾਣੀ ਲਾ ਕੇ ਆਇਆ ਨਾ। ਚੰਗਾ ਚੰਗਾ, ਕੱਟ ਦੇ ਫੋਨ। ਹਾਏ ਹਾਏ, ਕਿੰਨਾ ਦਿਮਾਗ ਖਾਂਦਾ ਇਹ, ਕਿੰਨਾ ਦਿਮਾਗ ਖਾਂਦਾ। ਖਾਨੀ ਜਿਹਾ ਬੁੱਢਾ ਇਹ ਜਿਹਾ ਤੜਕੇ ਕੀ ਖਾ ਲੈਂਦਾ ਹੈਗਾ। ਲੈ ਹੁਣ ਇਹ ਤਾਂ ਕਹਿੰਦਾ ਵੀ ਉਹ ਉੱਥੇ ਹੀ ਹੈ। ਚੱਲ ਮਣਾ, ਤੂੰ ਆਪਦੀਆਂ ਅੱਖਾਂ ਨਾਲ ਦੇਖ ਕੇ ਆ, ਇਹ ਤੇ ਯਕੀਨ ਨਾ ਕਰ।